ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਤੇ ਪੈਂਦੇ ਪਿੰਡ ਡਾਂਸੀਵਾਲ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਬੱਸ ਅਤੇ ਟੈਂਪੂ ਦੀ ਹੋਈ ਟੱਕਰ ਤੋਂ ਬਾਅਦ ਬੱਸ ਵਿੱਚ ਸਵਾਰ ਯਾਤਰੀਆਂ ਤੇ ਟੈਂਪੂ ਚਾਲਕ ਦਾ ਬਾਲ-ਬਾਲ ਬਚਾਅ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲਖਵੀਰ ਸਿੰਘ ਰਾਣਾ ਨੇ ਦੱਸਿਆ ਕਿ ਇੰਦਰਜੀਤ ਸਿੰਘ ਪੁੱਤਰ ਲਖਵੀਰ ਸਿੰਘ, ਪਿੰਡ ਮੁਖੋ ਮਜਾਰਾ, ਥਾਣਾ ਚੱਬੇਵਾਲ, ਟਾਟਾ 407 ਵਿੱਚ ਜਦੋਂ ਹੁਸ਼ਿਆਰਪੁਰ ਤੋਂ ਨੂਰਪੁਰ ਬੇਦੀ ਨੂੰ ਪਸ਼ੂਆਂ ਦਾ ਚਾਰਾ ਲੈ ਕੇ ਜਾ ਰਿਹਾ ਸੀ ਤਾਂ ਇੱਕਦਮ ਹੀ ਟਾਟਾ 407 ਦਾ ਟਾਇਰ ਫਟ ਗਿਆ, ਜਿਸ ਤੋਂ ਬਾਅਦ ਟਾਟਾ 407 ਬੇਕਾਬੂ ਹੋ ਕੇ ਚੰਡੀਗੜ੍ਹ ਤੋਂ ਹੁਸ਼ਿਆਰਪੁਰ ਨੂੰ ਜਾ ਰਹੀ ਪੰਜਾਬ ਰੋਡਵੇਜ ਦੀ ਬੱਸ ਨਾਲ ਟਕਰਾ ਗਿਆ, ਜਿਸ ਕਾਰਨ ਟੈਂਪੂ ਸੜਕ ਦੇ ਵਿਚਕਾਰ ਹੀ ਪਲਟ ਗਿਆ। ਉਸਨੇ ਦੱਸਿਆ ਕਿ ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ। ਉਨ੍ਹਾਂ ਇਹ ਵੀ ਕਿਹਾ ਕਿ ਰਾਹਤ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਦੌਰਾਨ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਕੁਦਰਤੀ ਮਹਾਰਾਜ ਨੇ ਚਲੋ ਕਿਰਪਾ ਕੀਤੀ, ਬਚਾਅ ਹੋ ਗਿਆ। ਤੇ ਆਪਣੇ ਅਚਾਰ ਵਾਲੀ ਗੱਡੀ ਸੀ ਹੰਦੋਵਾਲ ਤੋਂ ਆਂਦੀ ਤੇ ਦੂਸਰੇ ਪਾਸੇ ਬੱਸ ਸੀ। ਗੱਡੀ ਦਾ ਟਾਇਰ ਪਾਟਣ ਦੇ ਨਾਲ, ਇੱਥੇ ਗਲਤੀ ਨਹੀਂ ਕਿਸੇ ਦੀ ਵੀ, ਜੇ ਆਪਾਂ ਕਹੀਏ ਬੱਸ ਦੀ ਵਾਲੇ ਦੀ ਗਲਤੀ ਆ ਜਾਏ ਗੱਡੀ ਵਾਲੇ ਦੀ, ਤੇ ਉਹ ਟਾਇਰ ਫਟਣ ਦੇ ਨਾਲ ਗੱਡੀ ਜਿਹੜੀ ਬੇਕਾਬੂ ਹੋ ਕੇ ਬੱਸ ਦੇ ਵਿੱਚ ਸਾਈਡ ਤੋਂ ਵੱਜੀ ਤੇ ਗੱਡੀ ਵੀ ਪਲਟ ਕੇ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ, ਪਰ ਉਹ ਡਰਾਈਵਰ ਵੀਰ ਬਚ ਗਿਆ, ਉਹਦੇ ਸੱਟ ਤੋਂ ਬਚਾਅ ਆ। ਤੇ ਦੂਸਰਾ ਬੱਸ ਦੇ ਮੂਹਰੇ ਇੱਕ ਬਜ਼ੁਰਗ ਵਿਚਾਰਾ ਤੁਰਿਆ ਹੀ ਜਾਂਦਾ ਸੀ ਤੇ ਉਹਦੇ ਸੱਟ ਥੋੜੀ ਲੱਗੀ ਆ, ਪਰ ਉਹਦਾ ਵੀ ਬਚਾਅ ਹੋ ਗਿਆ। ਵੈਸੇ ਰਗੜਾਂ ਹੀ ਲੱਗੀਆਂ, ਸਰੀਰ ਵੱਢ ਹੋਇਆ, ਪਰ ਅੰਗ ਟੁੱਟਣੇ ਤੋਂ ਬਚਾਅ ਹੋ ਗਿਆ ਉਹਦਾ। ਤਾਂ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ ਤੇ ਠੀਕ ਆ, ਟ੍ਰੈਫਿਕ ਚਾਲੂ ਹੋ ਗਈ ਆ। ਤਾਂ ਦੋਨਾਂ ਦੁਵੱਲ ਪਾਸਿਆਂ ਦਾ ਬਚਾਅ ਹੋ ਗਿਆ।
ਠੀਕ। ਉਧਰ ਹਾਦਸੇ ਤੋਂ ਬਾਅਦ ਜਿੱਥੇ ਕਿ ਟ੍ਰੈਫਿਕ ਬੁਰੀ ਤਰ੍ਹਾਂ ਨਾਲ ਜਾਮ ਰਿਹਾ, ਉੱਥੇ ਹੀ ਪੁਲਿਸ ਚੌਂਕੀ ਸੈਲਾ ਖੁਰਦ ਦੇ ਏਐਸਆਈ ਓਂਕਾਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇੱਕ ਨਾ ਟੈਲੀਫੋਨ ਆਇਆ ਸੀਗਾ ਕੰਟਰੋਲ ਰੂਮ ਤੋਂ ਵੀ ਡਾਂਸੀਵਾਲ ਲਾਗੇ ਨਾ ਐਕਸੀਡੈਂਟ ਹੋ ਗਿਆ। ਤੇ ਮਤਲਬ ਪੀਆਰਟੀਸੀ ਬੱਸ ਹੈਗੀ ਆ ਤੇ ਨਾਲ ਟਾਟਾ 407 ਹੈਗਾ। ਉਹ ਟਾਟਾ 407 ਨਾਲ ਓਵਰਲੋਡ ਜਿਹਾ ਸੀਗਾ, ਵਿੱਚ ਵੱਜ ਗਿਆ ਉਹ ਤੇ ਨੁਕਸਾਨ ਕੋਈ ਨਹੀਂ ਹੋਇਆ ਤੇ ਟ੍ਰੈਫਿਕ ਚਲਾ ਦਿੱਤੀ।
ਬੰਦਿਆਂ ਦਾ ਬਚਾਅ ਹੋ ਗਿਆ ਸਰ?
ਹਾਂ, ਬੰਦਿਆਂ ਦਾ ਬਚਾਅ ਹੈ।
ਠੀਕ।
ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਤੇ ਪੈਂਦੇ ਪਿੰਡ ਡਾਂਸੀਵਾਲ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਬੱਸ ਅਤੇ ਟੈਂਪੂ ਦੀ ਹੋਈ ਟੱਕਰ ਤੋਂ ਬਾਅਦ ਬੱਸ ਵਿੱਚ ਸਵਾਰ ਯਾਤਰੀਆਂ ਤੇ ਟੈਂਪੂ ਚਾਲਕ ਦਾ ਬਾਲ-ਬਾਲ ਬਚਾਅ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲਖਵੀਰ ਸਿੰਘ ਰਾਣਾ ਨੇ ਦੱਸਿਆ ਕਿ ਇੰਦਰਜੀਤ ਸਿੰਘ ਪੁੱਤਰ ਲਖਵੀਰ ਸਿੰਘ, ਪਿੰਡ ਮੁਖੋ ਮਜਾਰਾ, ਥਾਣਾ ਚੱਬੇਵਾਲ, ਟਾਟਾ 407 ਵਿੱਚ ਜਦੋਂ ਹੁਸ਼ਿਆਰਪੁਰ ਤੋਂ ਨੂਰਪੁਰ ਬੇਦੀ ਨੂੰ ਪਸ਼ੂਆਂ ਦਾ ਚਾਰਾ ਲੈ ਕੇ ਜਾ ਰਿਹਾ ਸੀ ਤਾਂ ਇੱਕਦਮ ਹੀ ਟਾਟਾ 407 ਦਾ ਟਾਇਰ ਫਟ ਗਿਆ, ਜਿਸ ਤੋਂ ਬਾਅਦ ਟਾਟਾ 407 ਬੇਕਾਬੂ ਹੋ ਕੇ ਚੰਡੀਗੜ੍ਹ ਤੋਂ ਹੁਸ਼ਿਆਰਪੁਰ ਨੂੰ ਜਾ ਰਹੀ ਪੰਜਾਬ ਰੋਡਵੇਜ ਦੀ ਬੱਸ ਨਾਲ ਟਕਰਾ ਗਿਆ, ਜਿਸ ਕਾਰਨ ਟੈਂਪੂ ਸੜਕ ਦੇ ਵਿਚਕਾਰ ਹੀ ਪਲਟ ਗਿਆ। ਉਸਨੇ ਦੱਸਿਆ ਕਿ ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ। ਉਨ੍ਹਾਂ ਇਹ ਵੀ ਕਿਹਾ ਕਿ ਰਾਹਤ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਦੌਰਾਨ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਕੁਦਰਤੀ ਮਹਾਰਾਜ ਨੇ ਚਲੋ ਕਿਰਪਾ ਕੀਤੀ, ਬਚਾਅ ਹੋ ਗਿਆ।
ਤੇ ਆਪਣੇ ਅਚਾਰ ਵਾਲੀ ਗੱਡੀ ਸੀ ਹੰਦੋਵਾਲ ਤੋਂ ਆਂਦੀ ਤੇ ਦੂਸਰੇ ਪਾਸੇ ਬੱਸ ਸੀ। ਗੱਡੀ ਦਾ ਟਾਇਰ ਪਾਟਣ ਦੇ ਨਾਲ, ਇੱਥੇ ਗਲਤੀ ਨਹੀਂ ਕਿਸੇ ਦੀ ਵੀ, ਜੇ ਆਪਾਂ ਕਹੀਏ ਬੱਸ ਦੀ ਵਾਲੇ ਦੀ ਗਲਤੀ ਆ ਜਾਏ ਗੱਡੀ ਵਾਲੇ ਦੀ, ਤੇ ਉਹ ਟਾਇਰ ਫਟਣ ਦੇ ਨਾਲ ਗੱਡੀ ਜਿਹੜੀ ਬੇਕਾਬੂ ਹੋ ਕੇ ਬੱਸ ਦੇ ਵਿੱਚ ਸਾਈਡ ਤੋਂ ਵੱਜੀ ਤੇ ਗੱਡੀ ਵੀ ਪਲਟ ਕੇ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ, ਪਰ ਉਹ ਡਰਾਈਵਰ ਵੀਰ ਬਚ ਗਿਆ, ਉਹਦੇ ਸੱਟ ਤੋਂ ਬਚਾਅ ਆ। ਤੇ ਦੂਸਰਾ ਬੱਸ ਦੇ ਮੂਹਰੇ ਇੱਕ ਬਜ਼ੁਰਗ ਵਿਚਾਰਾ ਤੁਰਿਆ ਹੀ ਜਾਂਦਾ ਸੀ ਤੇ ਉਹਦੇ ਸੱਟ ਥੋੜੀ ਲੱਗੀ ਆ, ਪਰ ਉਹਦਾ ਵੀ ਬਚਾਅ ਹੋ ਗਿਆ। ਵੈਸੇ ਰਗੜਾਂ ਹੀ ਲੱਗੀਆਂ, ਸਰੀਰ ਵੱਢ ਹੋਇਆ, ਪਰ ਅੰਗ ਟੁੱਟਣੇ ਤੋਂ ਬਚਾਅ ਹੋ ਗਿਆ ਉਹਦਾ। ਤਾਂ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ ਤੇ ਠੀਕ ਆ, ਟ੍ਰੈਫਿਕ ਚਾਲੂ ਹੋ ਗਈ ਆ। ਤਾਂ ਦੋਨਾਂ ਦਵਲ ਪਾਸਿਆਂ ਦਾ ਬਚਾਅ ਹੋ ਗਿਆ।
ਠੀਕ।
ਉਧਰ ਹਾਦਸੇ ਤੋਂ ਬਾਅਦ ਜਿੱਥੇ ਕਿ ਟ੍ਰੈਫਿਕ ਬੁਰੀ ਤਰ੍ਹਾਂ ਨਾਲ ਜਾਮ ਰਿਹਾ, ਉੱਥੇ ਹੀ ਪੁਲਿਸ ਚੌਂਕੀ ਸੈਲਾ ਖੁਰਦ ਦੇ ਏਐਸਆਈ ਓਂਕਾਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇੱਕ ਨਾ ਟੈਲੀਫੋਨ ਆਇਆ ਸੀਗਾ ਕੰਟਰੋਲ ਰੂਮ ਤੋਂ ਵੀ ਡਾਂਸੀ ਵਾਲ ਲਾਗੇ ਨਾ ਐਕਸੀਡੈਂਟ ਹੋ ਗਿਆ। ਤੇ ਮਤਲਬ ਪੀਆਰਟੀਸੀ ਬੱਸ ਹੈਗੀ ਆ ਤੇ ਨਾਲ ਟਾਟਾ 407 ਹੈਗਾ। ਉਹ ਟਾਟਾ 407 ਨਾਲ ਓਵਰਲੋਡ ਜਿਹਾ ਸੀਗਾ, ਉਹ ਵਿੱਚ ਵੱਜ ਗਿਆ ਉਹ ਤੇ ਨੁਕਸਾਨ ਕੋਈ ਨਹੀਂ ਹੋਇਆ ਤੇ ਟ੍ਰੈਫਿਕ ਚਲਾ ਦਿੱਤੀ।
ਬੰਦਿਆਂ ਦਾ ਬਚਾਅ ਹੋ ਗਿਆ ਸਰ ਜੀ?
ਹਾਂ, ਬੰਦਿਆਂ ਦਾ ਬਚਾਅ ਹੈ ਜੀ।
ਠੀਕ।